ਨਾਗਰਾ ਸਾਹਿਬ, ਪਲੀਜ਼ ਮੇਰੀ ਬੇਨਤੀ।
ਡਿਪਟੀ ਸਾਹਿਬ, ਤੁਸੀਂ ਧੱਕਾ ਕਰ ਰਹੇ ਹੋ, ਤੁਸੀਂ ਲੋਕਾਂ ਦੀ ਆਵਾਜ਼ ਨੂੰ ਦੱਬਣ ਦੀ ਕੋਸ਼ਿਸ਼ ਕਰ ਰਹੇ ਹੋ। ਉਹ ਪੋਜੀਸ਼ਨ ਹੈਗੀ,
ਉਹਨਾਂ ਦਾ ਕੋਈ ਪ੍ਰੋਸੀਜਰ ਹੈਗਾ ਜਿਨ੍ਹਾਂ ਨਾਲ ਧੱਕਾ ਹੋਇਆ ਹੈ। ਆਵਾਜ਼ ਮੇਰੀ ਵੀ ਉੱਚੀ ਹੋ ਸਕਦੀ ਹੈ।
ਕੀ ਪ੍ਰੋਸੀਜਰ ਹੈ?
ਜਿਹੜਾ ਬੰਦਾ ਮੇਰੇ ਨਾਲ ਜਿਹੜੇ ਲਹਿਜੇ 'ਚ ਗੱਲ ਕਰਦਾ, ਉਹਦੇ ਨਾਲ ਮੈਂ ਉਹ ਲਹਿਜੇ 'ਚ ਗੱਲ ਕਰਦਾ।
ਦੇਖੋ,
ਮੈਂ ਦਬਕਾ ਨਹੀਂ ਮਾਰ ਰਿਹਾ, ਪਲੀਜ਼।
ਕਿਹੜਾ ਲਹਿਜਾ ਸਾਡਾ?
ਮੈਂ ਦਬ- ਮੈਂ ਤੁਹਾਡੇ ਨਾਲ ਹੀ ਖੜਾ, ਤੁਸੀਂ ਇੰਨੀ ਉੱਚੀ ਕਿਉਂ ਬੋਲ ਰਹੇ ਹੋ ਫਿਰ?
ਅਸੀਂ ਤੁਹਾਨੂੰ ਇਹ ਕਿਹਾ, ਡਿਪਟੀ ਸਾਹਿਬ, ਤਰਖਾਨ ਮਾਜਰੇ ਜਨਾਨੀ ਕੁੱਟੀ ਹੋਈ ਆ ਪਰਸੋਂ ਦੀ, ਉਹ ਰੂਲ ਹੈ। ਕੱਲ ਦਾ ਸੈਦਪੁਰੇ ਪੰਚ ਕੁੱਟਿਆ ਹੋਇਆ ਹਸਪਤਾਲ ਪਿਆ, ਕੋਈ ਕਾਰਵਾਈ ਨਹੀਂ, ਉਹ ਰੂਲ ਹੈ।
ਕੋਈ ਨਹੀਂ ਜੀ, ਮੈਨੂੰ ਦੱਸੋ, ਮੈਂ ਕਰਵਾ ਦੂੰ।
ਸੱਤ ਇਕਵੰਜਾ ਇੱਕ ਤਰਫਾ ਹੋ ਰਹੀਆਂ ਨੇ ਤੁਹਾਡੇ ਵੱਲੋਂ, ਉਹ ਰੂਲ ਨੇ। ਠੀਕ ਨਹੀਂ?
ਛੇ ਮਹੀਨੇ ਹੋ ਗਏ ਮੈਨੂੰ, ਮੇਰਾ ਜਿੱਥੋਂ ਪਤਾ ਕਰਨਾ ਕਰ ਲਿਓ। ਮੈਂ ਗੋਲ-ਮੋਲ ਗੱਲਾਂ ਨਹੀਂ ਕਰਦਾ, ਠੀਕ ਹੈ ਨਾ? ਗੋਲ-ਮੋਲ ਗੱਲਾਂ ਨਹੀਂ ਮੈਂ ਕਰਦਾ ਹੈਗਾ, ਠੀਕ ਹੈ ਨਾ?
ਇੱਕ ਮੈਂ ਤੁਹਾਨੂੰ ਦੱਸਾਂ ਫਿਰ ਫਿਰ ਮੈਂ ਦੱਸਾਂ, ਗੋਲ-ਮੋਲ ਗੱਲਾਂ ਨਹੀਂ ਕਰਦੇ, ਪਰ ਕਰਦੇ ਵੀ ਕੁਛ ਨਹੀਂ।
ਹਾਂ, ਦੱਸ ਦਿਓ ਜੀ, ਦੱਸ ਦਿਓ। ਬੋਲ, ਠੀਕ।
ਤੁਹਾਡੇ ਕੋਲੇ ਲੋਕ ਹੋ ਕੇ ਜਾਂਦੇ ਨੇ, ਇੱਕ ਪਾਰਟੀ ਦੀ ਫੇਵਰ ਕਰਦੇ ਹੋ ਤੁਸੀਂ। ਮੈਂ ਕੋਈ ਥ੍ਰੈਟ ਨਹੀਂ ਦਿੱਤਾ, ਮੈਂ ਕੋਈ ਥ੍ਰੈਟ ਨਹੀਂ ਦਿੱਤਾ।
ਕੋਆਪਰੇਟਿਵ ਸੁਸਾਇਟੀ ਜੋ ਸਹਿਕਾਰੀ ਸਭਾ ChanathalKala, ਜਿਹਦੇ ਚ ਦੋ ਪਿੰਡ ChanathalKala ਤੇ ਰੁੜਕੀ ਆਉਂਦੇ ਨੇ, ਉਹਦੀ ਚੋਣ ਨੂੰ ਲੈ ਕੇ ਲੋਕਾਂ ਨੇ ਜਿਹੜੀ ਗੈਰ ਅ, ਰਸਮੀ ਚੋਣ ਹੋਈ ਹੈ, ਜਿਹਦੇ ਵਿੱਚ ਸਾਰੀਆਂ ਜਿਹੜੀਆਂ ਅ, ਕਰਨਾ ਚਾਹੀਦਾ ਸੀਗਾ, ਚੋਣ ਨੂੰ ਕਰਾਉਣ ਵਾਸਤੇ ਜਿਹੜੀ ਪ੍ਰਕਿਰਿਆ ਲੈਣੀ ਚਾਹੀਦੀ ਸੀ, ਉਹਦਾ ਘਾਣ ਕੀਤਾ ਗਿਆ ਹੈ ਔਰ ਚੁੱਪ ਚਪੀਤੇ ਇੱਕ ਸ਼ੈਲਰ 'ਚ ਬੈਠ ਕੇ ਜਿਹੜੀ ਚੋਣ ਹੋਈ ਹੈ, ਉਹਨੂੰ ਲੈ ਕੇ ਦੋਹਾਂ ਪਿੰਡਾਂ 'ਚ ਰੋਸ ਸੀ ਔਰ ਉਹਨੂੰ ਲੈ ਕੇ ਪਹਿਲਾਂ ਵੀ ਮੀਟਿੰਗਾਂ ਹੋਈਆਂ। ਡੀਆਰ ਨੂੰ ਜਿਹੜੀ ਹੈਗੀ ਹੈ ਪਟੀਸ਼ਨ ਦਿੱਤੀ ਗਈ, ਡੀਸੀ ਨੂੰ ਮਿਲਿਆ ਗਿਆ ਔਰ ਸਾਰਿਆਂ ਨੂੰ ਜਿਹੜਾ ਹੈਗਾ ਆ ਉਹਨੂੰ ਰਿਮਾਈਂਡਰ ਦਿੱਤੇ ਗਏ। ਫਿਰ ਲੋਕਾਂ ਵੱਲੋਂ ਚੇਤਾਵਨੀ ਦਿੱਤੀ ਗਈ ਕਿ ਅਸੀਂ ਪ੍ਰੋਟੈਸਟ ਕਰਾਂਗੇ, ਤੁਸੀਂ ਇਹਦੀ ਚੋਣ ਨੂੰ ਰੱਦ ਕਰੋ ਜਿਹੜੀ ਗੈਰ ਕਾਨੂੰਨੀ ਹੋਈ ਹੈ, ਕਿਉਂਕਿ ਨਾ ਉਹਦੇ ਵਿੱਚ ਕੋਈ ਕਿਸੇ ਤਰ੍ਹਾਂ ਦੀ ਅਨਾਉਂਸਮੈਂਟ ਹੋਈ, ਨਾ ਗੁਰਦੁਆਰਾ ਸਾਹਿਬ 'ਚ ਹੋਈ, ਨਾ ਕਿਸੇ ਰੇਹੜੀ ਰਿਕਸ਼ਾ ਤੇ ਹੋਈ, ਨਾ ਕੋਈ ਪੋਸਟਰ ਲਾਇਆ ਗਿਆ, ਨਾ ਮੈਂਬਰਾਂ ਨੂੰ ਦੱਸਿਆ ਗਿਆ, ਨਾ ਅਖਬਾਰ 'ਚ ਕਢਾਇਆ ਗਿਆ। ਸਾਰੀ ਪ੍ਰਕਿਰਿਆ ਜਿਹੜੀ ਹੈਗੀ ਹੈ ਉਹਨੂੰ ਛਿੱਕੇ ਤੇ ਟੰਗ। ਔਰ ਉਸ ਤਹਿਤ ਅੱਜ ਜਦੋਂ ਇਹਨਾਂ ਨੇ ਫਿਰ ਅਹੁਦਿਆਂ ਦੀ ਚੋਣ ਸ਼ੁਰੂ ਕਰਤੀ, ਪਟੀਸ਼ਨ ਦਾ ਕੋਈ ਜਵਾਬ ਨਹੀਂ ਦਿੱਤਾ ਹੈਗਾ ਜਿਹੜੀ ਹੈਗੀ ਹੈ ਪ੍ਰਸ਼ਾਸਨ ਨੇ, ਔਰ ਉਹਦੇ ਤਹਿਤ ਲੋਕਾਂ 'ਚ ਰੋਸ ਸੀ। ਦੋਹੇ ਪਿੰਡਾਂ ਦੇ ਲੋਕਾਂ ਨੇ ਅੱਜ ਆ ਕੇ ਸੁਸਾਇਟੀ ਦੇ ਅੱਗੇ ਧਰਨਾ ਦਿੱਤਾ ਔਰ ਉਸ ਧਰਨੇ ਦੇ ਤਹਿਤ ਅੱਜ ਜਿਹੜਾ ਹੈਗਾ ਆ ਇੱਥੇ ਲੋਕ ਬੈਠੇ ਨੇ। ਸਰਕਾਰ ਦੇ ਖਿਲਾਫ ਲੋਕ ਆਪਣੇ ਜੋ ਵੀ ਨਾਅਰੇਬਾਜ਼ੀ, ਆਪਣਾ ਬੋਲਣਾ, ਜੋ ਵੀ ਇੱਕ ਪ੍ਰੋਟੈਸਟ ਦਾ ਤਰੀਕਾ ਆ, ਉਹ ਕਰ ਰਹੇ ਹੈ।
ਪ੍ਰਸ਼ਾਸਨ ਵੱਲੋਂ ਵੀ ਦਬਾਉਣ ਦੀ, ਤੁਹਾਨੂੰ ਉਠਾਉਣ ਦੀ ਤੋਂ ਕੋਸ਼ਿਸ਼ ਕੀਤੀ ਜਾ ਰਹੀ ਹੈ, ਮਾਈਕ ਖੋਹਿਆ ਗਿਆ, ਕੀ ਕਹਿਣਾ ਚਾਹੁੰਦੇ ਹੋ?
ਮੈਂ ਖੋਇਆ ਗਿਆ। ਦੇਖੋ, ਜ- ਪ੍ਰਸ਼ਾਸਨ ਵੱਲੋਂ ਪਹਿਲਾਂ ਤਾਂ ਇੱਕ ਰਾਤ ਪਹਿਲਾਂ ਹੀ ਲੋਕਾਂ ਨੂੰ ਮਤਲਬ ਜਿਹੜੇ ਸੁਨੇਹੇ ਭੇਜਣੇ ਸ਼ੁਰੂ ਕਰ ਦਿੱਤੇ ਕਿ ਤੁਸੀਂ ਧਰਨੇ ਤੇ ਨਹੀਂ ਜਾਣਾ, ਤੁਸੀਂ ਪ੍ਰੋਟੈਸਟ ਤੇ ਨਹੀਂ ਜਾਣਾ, ਤੁਹਾਡੇ ਨਾਲ ਉੱਥੇ ਤੁਹਾਡੇ ਤੇ ਪਰਚੇ ਦਰਜ ਹੋ ਸਕਦੇ ਆ, ਤੁਹਾਨੂੰ ਮਤਲਬ ਉੱਥੇ ਅਮ, ਉਹ ਹੋ ਸਕਦਾ ਮਤਲਬ ਤੁਹਾਡੇ ਨਾਲ ਅਮ, ਪੁਲਿਸ ਧੱਕਾ ਕਰ ਸਕਦੀ ਹੈ। ਸੋ ਇਸ ਕਰਕੇ ਲੋਕਾਂ ਨੇ, ਪਰ ਲੋਕਾਂ ਦੇ ਵਿੱਚ ਰੋਸ ਹੈ ਔਰ ਲੋਕਾਂ ਨੇ ਆ ਕੇ ਇੱਥੇ ਕਿਹਾ। ਫਿਰ ਇੱਥੇ ਆ ਕੇ ਪੁਲਿਸ ਪ੍ਰਸ਼ਾਸਨ ਨੇ।
ਡੀਐਸਪੀ ਫਤਿਹਗੜ੍ਹ ਸਾਹਿਬ ਨੇ, ਉਹਨੇ ਆ ਕੇ ਇੱਥੇ ਲੋਕਾਂ ਦੇ ਨਾਲ ਨੂੰ ਸਾਈਕੋਲੋਜੀਕਲੀ ਡਰਾ ਕੇ ਉਹਨਾਂ ਨੂੰ ਇੱਥੋਂ ਸੜਕ ਤੋਂ ਉਠਾਉਣ ਦੀ ਕੋਸ਼ਿਸ਼ ਕੀਤੀ। ਅਸੀਂ ਆਏ, ਮੇਰੇ ਨਾਲ ਵੀ ਬਹਿਸਬਾਜ਼ੀ ਹੋਈ। ਸਾਡਾ ਜਿਹੜਾ ਮਾਈਕ ਆਇਆ ਜਿਹਦੇ ਵਿੱਚ ਅਸੀਂ ਬੋਲਣਾ ਸੀਗਾ, ਉਹਨੂੰ ਉੱਥੋਂ ਰਸਤੇ 'ਚੋਂ ਫੜ ਕੇ ਤੇ ਜਿਹੜਾ ਹੈਗਾ ਆ ਉਹਨੂੰ ਰੱਖ ਲਿਆ ਗਿਆ। ਅਸੀਂ ਕਿਹਾ ਕਿ ਮਾਈਕ ਦਿਓ, ਮਾਈਕ ਮਨਾ ਕਰ ਦਿੱਤਾ ਗਿਆ ਕਿ ਪਰਮਿਸ਼ਨ ਨਹੀਂ ਹੈਗੀ। ਜਦੋਂ ਕਿ ਧਰਨਿਆਂ ਦੇ ਵਿੱਚ ਮੈਨੂੰ ਨਹੀਂ ਸਮਝ ਲੱਗਦੀ ਕਿ ਸ਼ੰਭੂ ਕਿੰਨੀ ਪਰਮਿਸ਼ਨ ਆ, ਜਿੱਥੇ ਅਸੀਂ ਸਾਰੇ ਧਰਨੇ ਤੇ ਜਾਂਦੇ ਹਾਂ ਜਾਂ ਜਾ ਕੇ ਬੈਠਦੇ ਹਾਂ। ਮੈਨੂੰ ਇਹ ਨਹੀਂ ਪਤਾ ਲੱਗਦਾ ਕਿ ਡੀਸੀ ਦਫ਼ਤਰ ਅੱਗੇ ਜਿੰਨੇ ਧਰਨੇ ਲੱਗਦੇ ਨੇ ਸਾਰਿਆਂ ਦੀ ਪਰਮਿਸ਼ਨ ਡੀਐਸਪੀ ਸਾਹਿਬ ਦਿੰਦੇ ਨੇ ਕੀ? ਮੈਨੂੰ ਜਿੰਨੇ ਵੀ ਧਰਨੇ ਲੱਗਦੇ ਨੇ ਮੁਲਾਜ਼ਮਾਂ ਦੇ ਜਾਂ ਦੂਜੇ, ਉਹਨਾਂ ਦੀ ਪਰਮਿਸ਼ਨਾਂ ਹੁੰਦੀਆਂ ਨੇ। ਇਹ ਸਿਰਫ ਇੱਥੇ ਸਾਡੇ ਨਾਲ ਧੱਕਾ, ਫਿਰ ਸਾਈਕੋਲੋਜੀਕਲੀ ਸਾਡੇ ਨਾਲ ਵੀ, ਮੈਨੂੰ ਵੀ ਜਿਵੇਂ ਇੱਕ ਹੁੰਦਾ ਵੀ ਪਤਾ ਨਹੀਂ ਸ਼ਾਇਦ ਇਹ ਇਹਨਾਂ ਨੂੰ ਉਸ ਤਰੀਕੇ ਨਾਲ ਸਾਈਕੋਲੋਜੀਕਲੀ ਸਾਨੂੰ ਡਰਾਉਣ ਦੀ ਕੋਸ਼ਿਸ਼ ਕੀਤੀ, ਕਰਨ ਦੀ ਕੋਸ਼ਿਸ਼ ਕੀਤੀ। ਪਰ ਇਹ ਇਹਨਾਂ ਗੱਲਾਂ ਦਾ ਕੋਈ ਫਾਇਦਾ? ਅਸੀਂ ਤਾਂ ਇਹਨਾਂ ਚੀਜ਼ਾਂ ਚੋਂ ਹੀ ਨਿਕਲੇ ਹੈਗੇ ਹਾਂ। ਔਰ ਜਿਹੜੇ ਜਿਹੜਾ ਸਾਡਾ ਕਿਸੇ ਵੀ ਚੀਜ਼ ਦੇ ਪ੍ਰੋਟੈਸਟ ਕਰਨਾ ਸਾਡਾ ਡੈਮੋਕ੍ਰੇਟਿਕ ਰਾਈਟ ਹੈ, ਸੰਵਿਧਾਨਕ ਹੱਕ ਹੈ। ਔਰ ਜਦੋਂ ਵੀ ਕੋਈ ਮੁਲਾਜ਼ਮ ਜਾਂ ਅਫਸਰ ਵਰਦੀ ਦੇ ਵਿੱਚ ਹੈ ਜਾਂ ਆਪਣੇ ਡਿਊਟੀ ਦੇ ਉੱਤੇ ਹੈ, ਤਾਂ ਉਹਦਾ ਇੱਕ ਆਪਣਾ ਆਪਣਾ ਇੱਕ ਮਰਿਆਦਾ ਆ ਕਿ ਉਹਨੇ ਆਪਣਾ ਕਿਸ ਤਰੀਕੇ ਦੇ ਨਾਲ ਲੋਕਾਂ ਦੇ ਨਾਲ ਗੱਲਬਾਤ ਕਰਨੀ ਹੈ, ਕਿਸ ਤਰੀਕੇ ਦੇ ਨਾਲ ਉਹਨੇ, ਹੋ ਸਕਦਾ ਆਮ ਉਹ ਆਮ ਵਿਅਕਤੀ ਨਹੀਂ ਹੈਗਾ, ਉਹਦੀ ਉਹਦੀ ਇੱਕ ਆਪਣੀ ਮਰਿਆਦਾ ਹੈ। ਜੇ ਉਹਨੂੰ ਲੱਗਦਾ ਹੈ ਕਿ ਕੋਈ ਉਹਦੀ ਗੱਲ ਨਹੀਂ ਸੁਣ ਰਿਹਾ ਹੈਗਾ, ਤਾਂ ਉਹਨੂੰ ਉਹਦੇ ਵਿੱਚ ਉਹਨੂੰ ਬਹਿਸਣ ਦੀ ਲੋੜ ਨਹੀਂ ਹੁੰਦੀ ਹੈਗੀ। ਉਹ ਆਪਣਾ ਉਹਦੇ ਵਿੱਚ ਜਿਹੜੀ ਹੈਗੀ ਹੈ ਕੋਈ ਵੀ ਜਿਹੜੀ ਕਾਨੂੰਨੀ ਕਾਰਵਾਈ ਹੈ ਉਹ ਕਰ ਲੈਂਦੀ ਹੈ। ਉਹ ਇਸ ਕਰਕੇ ਜਿਹੜਾ ਇਹ ਇੱਥੇ ਧੱਕਾ ਕਰਨ ਦੀ ਕੋਸ਼ਿਸ਼,
ਅਗਲੀ ਰਣਨੀਤੀ ਕੀ ਹੈ?
ਜਿਹੜਾ ਬਿਹੇਵੀਅਰ
ਲੋਕਾਂ ਦੇ ਉੱਤੇ, ਲੋਕਾਂ ਦੇ ਵਿੱਚ ਬਹੁਤ ਵੱਡਾ ਰੋਸ।
ਡੀਐਸਪੀ ਸਾਹਿਬ ਦੇ ਬਿਹੇਵੀਅਰ ਬਾਰੇ ਤੁਸੀਂ ਵੱਡੇ ਉੱਚ ਅਧਿਕਾਰੀ ਨਾਲ ਗੱਲਬਾਤ ਵੀ ਕਰੋਗੇ?
ਇਹ ਬਿਲਕੁਲ ਕਵਾਂਗੇ। ਦੇਖੋ, ਬੜਾ ਵਧੀਆ ਨੌਜਵਾਨ ਚੰਗਾ ਅਫਸਰ ਲੱਗਦਾ ਆ, ਪਰ ਵੀ ਜਿਸ ਤਰੀਕੇ ਦੇ ਨਾਲ ਉਹ ਅਗਰੈਸਿਵ ਹੋਣਾ ਆ, ਮਤਲਬ ਉਹ ਜਿਹੜੀ ਚੀਜ਼ ਹੈਗੀ ਹੈ ਉਹ ਚੀਜ਼ ਠੀਕ ਨਹੀਂ। ਕਿਉਂਕਿ ਅਸੀਂ ਤਾਂ ਚਲੋ ਫਿਰ ਆਪਣੀ ਉਮਰ ਹੰਢਾਈ ਹੋਈ ਹੈ, ਸਾਡੇ ਕੋਲੇ ਤਜਰਬਾ ਵੀ ਹੈਗਾ ਆ ਕਿ ਅਗਰੈਸਿਵ ਹੋਣਾ ਜਿਹੜਾ ਹੈਗਾ ਆ ਉਹ ਠੀਕ ਨਹੀਂ ਹੁੰਦਾ ਕਿਸੇ ਵੀ ਅਫਸਰ ਦਾ। ਔਰ ਸਰਕਾਰਾਂ ਦੇ ਵਿੱਚ, ਸਰਕਾਰਾਂ ਤੇ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ। ਸਰਕਾਰਾਂ ਦੇ ਵਿੱਚ ਜੇ ਆਪਾਂ ਨੂੰ ਕਿਸੇ ਦੀ ਛਤਰ ਛਾਇਆ ਆ ਤੇ ਇਹ ਥੋੜ੍ਹਾ ਆ ਕਿ ਅਸੀਂ ਦੂਜਿਆਂ ਨੂੰ ਉਹ ਕਰਨਾ ਆ। ਇਹ ਤਾਂ ਸਗੋਂ ਇਹ ਹੁੰਦਾ ਆ ਜਿਹੜੇ ਜਿਹੜੇ ਮੁਲਾਜ਼ਮ ਅਫਸਰ ਹੁੰਦੇ ਨੇ, ਉਹਨਾਂ ਨੇ ਸਾਰਿਆਂ ਨੂੰ ਬੈਲੈਂਸ ਬਣਾ ਕੇ ਚੱਲਣਾ ਹੁੰਦਾ ਆ। ਔਰ ਸੰਵਿਧਾਨ ਦੇ ਵਿੱਚ ਉਹਨਾਂ ਨੂੰ ਦੱਸਿਆ ਵੀ ਇਹੀ ਜਾਂਦਾ, ਔਰ ਸੰਵਿਧਾਨ ਦੇ ਵਿੱਚ ਉਹਨਾਂ ਦੀਆਂ ਡਿਊਟੀਆਂ ਵੀ ਇਹੀ ਹੁੰਦੀਆਂ ਨੇ। ਇੱਕ ਆਮ ਸਿਟੀਜ਼ਨ ਨੂੰ ਵੀ ਉਹੀ ਰਿਸਪੈਕਟ ਦੇਣੀ ਹੈ ਤੇ ਇੱਕ ਚਾਹੇ ਕੋਈ ਐਮ ਐਲ ਏ ਹੈ, ਚਾਹੇ ਐਮ ਪੀ ਹੈ, ਚਾਹੇ ਮੁੱਖ ਮੰਤਰੀ ਹੈ, ਚਾਹੇ ਮੰਤਰੀ ਹੈ, ਪ੍ਰੋਟੋਕਾਲ 'ਚ ਉਹਦੀ ਪ੍ਰੋਟੋਕਾਲ ਦਾ ਧਿਆਨ ਰੱਖਣਾ ਆ, ਪਰ ਉਹਦੇ ਨਾਲ ਨਾਲ ਰਿਸਪੈਕਟ ਜਿਹੜੀ ਹੈਗੀ ਹੈ ਇੱਕ ਸਿਟੀਜ਼ਨ ਦੀ ਵੀ ਉਨੀ ਹੈ ਤੇ ਪ੍ਰਧਾਨ ਮੰਤਰੀ ਦੀ ਵੀ ਉਨੀ ਹੈ। ਤੇ ਜਿਹੜਾ ਇੱਕ ਜਿਹੜੀ ਜਿਹੜੀ ਉਹਨਾਂ ਦੇ ਨਾਲ ਗੱਲਬਾਤ ਕਰਨ ਦਾ ਨਜ਼ਰੀਆ ਆ, ਉਹ ਵੀ ਜਿਹੜਾ ਹੈਗਾ ਆ ਉਹ ਪ੍ਰਸ਼ਾਸਨ ਦਾ ਨਜ਼ਰੀਆ ਹਮੇਸ਼ਾ ਜਿਹੜਾ ਹੈਗਾ ਆ ਉਹ ਸੌਫਟ ਹੁੰਦਾ।
ਸੋਲਾਂ ਤਰੀਕ ਨੂੰ ਇੱਕ ਡੀ ਆਰ ਸਾਹਿਬ ਕੋਲ ਪਟੀਸ਼ਨ ਪਾ ਕੇ ਆਏ ਸੀਗੇ, ਦੋਨੇ ਪਿੰਡਾਂ ਦੇ ਮੋਹਤਬਰ ਸੱਜਣ ਨਾਲ ਸੀਗੇ। ਉੱਦਣ ਉਹਨਾਂ ਨੂੰ ਬੇਨਤੀ ਕੀਤੀ ਸੀ ਵੀ ਛੇਤੀ ਤੋਂ ਛੇਤੀ ਸਾਨੂੰ ਇਹ ਚੋਣ ਨੂੰ ਸਟੇਅ ਕੀਤਾ ਜਾਵੇ, ਪਰ ਉਹਨਾਂ ਨੇ ਨਾ ਕੋਈ ਕਾਰਵਾਈ ਕਰਦੇ ਹੋਏ ਸਮਾਂ ਅਹੁਦਿਆਂ ਦੀ ਵੰਡ ਵਾਸਤੇ ਇਹਨਾਂ ਨੇ ਮਤਾ ਪਾ ਕੇ ਅੱਜ ਡੇਟ ਰੱਖੀ ਹੋਈ ਸੀ, ਇਹਨਾਂ ਨੇ ਕੋਈ ਕਾਰਵਾਈ ਨਹੀਂ ਉਹਦੇ 'ਤੇ।
ਕੀ ਹੋਇਆ ਫਿਰ ਜਦੋਂ ਤੁਸੀਂ ਉੱਥੇ ਆਏ ਜੀ?
ਕੁਛ ਨਹੀਂ, ਇਹ ਤਾਂ ਆ ਕੇ ਟਾਈਮ ਦਸ ਵਜੇ ਦਾ ਟਾਈਮ ਸੀਗਾ, ਅਸੀਂ ਸਾਢੇ ਨੌ ਪੌਣੇ ਦਸ ਵਜੇ ਉਰੇ ਆਏ ਹਾਂ। ਉਰੇ ਸੁਸਾਇਟੀ 'ਚ ਕੋਈ ਹੈ ਨਹੀਂ ਸੀਗਾ, ਪਹਿਲਾਂ ਹੀ ਆਪਣਾ ਰਿਕਾਰਡ ਲੈ ਕੇ ਉਰੋਂ ਚਲੇ ਗਏ ਸੀਗੇ ਜੀ।
ਕੀ ਮੰਗ ਕਰਦੇ ਹੋ ਤੁਸੀਂ?
ਮੰਗਦਾ ਸੀ ਤਾਂ ਇਨਸਾਫ ਦੀ ਮੰਗ ਕਰਦਾ ਵੀ ਚੋਣ ਨੂੰ ਰੱਦ ਕਰਕੇ ਦੁਬਾਰਾ ਨਵੇਂ ਸਿਰੇ ਤੋਂ ਚੋਣ ਲੋਕਤੰਤਰ ਤਰੀਕੇ ਨਾਲ ਕਰਾਈ ਜਾਵੇ।